ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਸੋਹਣੇ ਰੰਗਾਂ ਨਾਲ ਨਵੇਂ ਨਵੇਂ ਸੂਟ ਲੈ ਕੇ ਆਈ ਹਾਂ, ਬਹੁਤ ਪਿਆਰੇ ਸੂਟ ਨੇ ਸਾਰੇ ਹੀ। ਫਾਰਸੀ ਸਲਵਾਰ ਦੇ ਨਾਲ ਇਹਦੇ ਆਏਗੀ ਸ਼ਰਟ ਸਰਪਲਸ ਕਾਟਨ ਦੀ, ਡਿਜੀਟਲ ਪ੍ਰਿੰਟ ਦੇ ਨਾਲ ਆਰੀ ਵਰਕ ਹੋਇਆ, ਬਾਟਮ ਕਾਟਨ ਦਾ ਲੈਸ ਲੱਗੀ ਹੈ, ਦੁਪੱਟਾ ਮਸਲੀਨ ਦਾ ਟਾਈ ਡਾਈ ਵਾਲਾ ਤੇ ਲੈਸ ਲੱਗੀ ਹੈ ਨਾਲ। 950 ਰੁਪਏ ਦਾ ਰੇਟ ਹੈ, 950 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਰੰਗ ਇਹਦੇ ਵਿੱਚ 12-13 ਹੈਗੇ ਨੇ, ਲੈਂਥ ਵੀ ਪੂਰੀ ਹੈ ਸੂਟ ਦੀ। ਤੁਸੀਂ ਸੂਟ ਬਾਈ ਕਰਨਾ, ਜਿਹਦੇ ਰਿਗਾਰਡਿੰਗ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਾਰੀਆਂ ਕਲੈਕਸ਼ਨਾਂ ਸਮਰ ਸਪੈਸ਼ਲ ਨੇ। ਇਹਦੇ ਵਿੱਚ ਪਿਓਰ ਜਿਹੜਾ ਸ਼ਰਟ ਹੈ ਨਾ, ਉਹ ਪਿਓਰ ਲੋਨ ਕਾਟਨ ਦੇ ਵਿੱਚ ਆਏਗੀ, ਬਹੁਤ ਜ਼ਿਆਦਾ ਪਿਆਰੀ ਐਮਬ੍ਰੋਇਡਰੀ ਹੋਈ ਹੈ। ਦੁਪੱਟਾ ਜਿਹੜਾ ਪਿਓਰ ਬੈਂਬਰ ਦਾ ਆਏਗਾ, ਜਰਮਨ ਸ਼ਿਫੋਨ ਡਿਜੀਟਲ ਪ੍ਰਿੰਟ ਵਾਲਾ ਆਏਗਾ। ਬਾਟਮ ਜਿਹੜਾ ਪਿਓਰ ਕਾਟਨ ਦਾ ਆਏਗਾ, ਡਾਈਡ ਕਾਟਨ ਆਏਗਾ, ਬਹੁਤ ਪਿਆਰਾ ਸੁਪੀਰੀਅਰ ਕੁਆਲਿਟੀ ਦਾ ਜਿਹੜੀਆਂ ਕਿ ਇਹ ਕਲੈਕਸ਼ਨਾਂ ਨੇ। ਰੰਗ ਜਿਹੜੀਆਂ ਜਿਹੜੀਆਂ ਕਲੈਕਸ਼ਨਾਂ ਦੇ ਵਿੱਚ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਤਿੰਨ ਰੰਗਾਂ ਦੇ ਸੂਟ ਆਇਆ ਜੀ, 1000 ਰੁਪਏ ਦਾ ਰੇਟ ਹੈ। ਬਹੁਤ ਸੋਹਣੇ ਰੰਗ ਨੇ, ਪਾਰਟੀ ਵੇਅਰ ਕਲੈਕਸ਼ਨਾਂ ਨੇ। ਵਿਆਹਾਂ ਸ਼ਾਦੀਆਂ ਤੁਸੀਂ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ, ਜਿਵੇਂ ਕਿ ਸਮਰ ਸੀਜ਼ਨ ਹੈ, ਸਮਰ ਸੀਜ਼ਨ ਵਿੱਚ ਐਵੇਂ ਦੇ ਸੂਟ ਬਹੁਤ ਵਧੀਆ ਰਹਿੰਦੇ ਨੇ। ਸਿਰਫ ਤੇ ਸਿਰਫ 1450 ਦੇ ਵਿੱਚ ਬਹੁਤ ਹੀ ਪਿਆਰੇ ਰੰਗਾਂ ਦੇ ਨਾਲ ਐਮਬ੍ਰੋਇਡਰੀ ਵਾਲੇ ਦੁਪੱਟਾ ਇੱਕ ਸਟਾਈਲਿਸ਼ ਆਇਆ, ਡਿਜ਼ਾਈਨਰ ਦੁਪੱਟਾ ਹੈ, ਬਾਟਮ ਪਲੇਨ ਆਏਗਾ। 1450 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਹੈ। ਦੁਪੱਟਾ ਵੀ ਬਹੁਤ ਪਿਆਰਾ ਨਾਲ ਜਿਹੜਾ ਇਹਦੇ ਕੱਟ ਵਰਕ ਕਰਕੇ ਦਿੱਤਾ ਗਿਆ, ਬਹੁਤ ਸੋਹਣਾ। 1700 ਦੇ ਵਿੱਚ ਪਿਓਰ ਮਲ ਕਾਟਨ ਦਾ ਬਹੁਤ ਹੀ ਯੂਨੀਕ ਕੁਆਲਿਟੀ ਦਾ ਸੂਟ ਆਇਆ ਹੈ। ਬਾਟਮ ਸ਼ੈਂਟੂਨ ਦਾ ਆਏਗਾ, ਡਿਜ਼ਾਈਨਰ ਦੁਪੱਟਾ ਆਏਗਾ ਨਾਲ। ਰੰਗ ਜਿਹੜੇ ਇਹਦੇ ਵਿੱਚ ਤਿੰਨ ਨੇ, ਤਿੰਨੇ ਰੰਗ 'ਚ ਫਿਲਹਾਲ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅੱਜ ਕੱਲ੍ਹ ਸੂਟਾਂ ਦੇ ਵਿੱਚ ਜਿਹੜਾ ਕਿ ਔਰਗੈਂਜ਼ਾ ਬਹੁਤ ਟ੍ਰੈਂਡ ਕਰ ਰਿਹਾ ਹੈ। ਔਰਗੈਂਜ਼ਾ ਦੇ ਵਿੱਚ 2000 ਦੇ ਵਿੱਚ ਸੂਟ ਆਏ ਨੇ, ਚਾਰ ਰੰਗ ਨੇ ਇਹਦੇ ਵਿੱਚ। ਬਾਟਮ ਸ਼ੈਂਟੂਨ ਦਾ ਆਏਗਾ, ਦੁਪੱਟਾ ਜਿਹੜਾ ਉਹ ਵੀ ਡਿਜ਼ਾਈਨਰ ਹੈ, ਬਹੁਤ ਪਿਆਰਾ ਵਰਕ ਹੋਇਆ ਔਰਗੈਂਜ਼ਾ ਦਾ, ਸ਼ਰਟ ਵੀ ਔਰਗੈਂਜ਼ਾ ਦੀ ਹੈ। ਰੰਗ ਜਿਹੜੇ ਜਿਹੜੇ ਸੂਟਾਂ ਵਿੱਚ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕੀਤੇ ਨੇ। ਕੋਈ ਹੋਰ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਜਾਂ ਸੂਟ ਸਟੇਟਸ ਵੇਖਣਾ ਹੈ ਤਾਂ ਨੰਬਰ 6239245750 ਦਿੱਤਾ, ਉਸ ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅਗਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਅਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਅਤੇ ਮੈਂ ਤੁਹਾਡੇ ਫਿਰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਬਾਕੀ ਸੂਟਾਂ ਦੇ ਬਾਰੇ ਵਿੱਚ ਕੁਛ ਹੋਰ ਜਾਣਨਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਕੁਐਰੀ, ਨੰਬਰ ਜਾ ਕੇ ਮੈਸੇਜ ਕਰ ਦੇਣਾ। ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੀ ਕਲੈਕਸ਼ਨਾਂ ਨੇ ਕਿਵੇਂ ਦੀਆਂ ਲੱਗੀਆਂ। ਸੂਟ ਸੋਹਣੇ ਆਉਣ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ, ਅਤੇ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦੇਣਾ।
ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ, ਕਿਹੜੇ ਰੰਗਾਂ ਵਿੱਚ, ਕਿਹੜੇ ਡਿਜ਼ਾਈਨਾਂ ਵਿੱਚ, ਕਿਵੇਂ ਦੇ ਪੈਟਰਨ ਵਾਲੇ ਟ੍ਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਟਰੈਂਡੀ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.